ਔਰ ਸੰਗਤ ਜੀਓ, ਇਸ ਵੇਲੇ ਆਪਾਂ Nehklank ਧੁਰਮਾਮ ਕਲਕੀ ਅਵਤਾਰ ਚੌਵੀਸਾ ਦੇ ਚਰਨਾਂ ਵਿੱਚ ਬੀਰੋਵਾਲ ਵਿਖੇ ਸੁਸ਼ੋਭਿਤ ਹਾਂ। ਸੱਤ ਰੰਗ ਦਾ ਨਿਸ਼ਾਨ ਪਾਤਸ਼ਾਹ ਨੇ ਚਲਾਇਆ ਤੇ ਆਪਣੀ ਰਈਅਤ ਦਾ ਡੰਕ ਵਜਾਇਆ ਤੇ ਕਿਹਾ, ਸੱਤ ਰੰਗ ਕਹਿਣ ਪੂਰਨ ਨਹੀਂ ਪਰਮੇਸ਼ਵਰ ਪੂਰਨ, ਪੂਰਨ ਪੂਰਨ ਵਿੱਚ ਸਮਾਈਆ। ਗੁਰ ਅਵਤਾਰ ਪੈਗੰਬਰ ਜਿਸ ਨੂੰ ਮੰਨਣ ਹਜ਼ੂਰ, ਹਜ਼ੂਰੀਏ ਸਾਰੇ ਲੈ ਬਣਾਈ। ਇਸ ਵਿਸ਼ੇ ਤੇ ਜੋ ਅੱਜ ਹਰ ਬਾਣੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਤੇ ਹਰ ਬਾਣੀ ਸੁਣਨ ਤੋਂ ਬਾਅਦ ਪਤਾ ਲੱਗ ਜਾਵੇਗਾ ਕਿ ਉਹ ਪਰਮੇਸ਼ਵਰ ਜਿਸ ਨੇ ਹਰ ਬਾਣੀ ਦੇ ਚੌਵੀ ਗ੍ਰੰਥ ਲਿਖਾਏ, ਜਿਸ ਨੇ ਤੁਹਾਨੂੰ ਨਾਮ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਨਾਮ ਦਿੱਤਾ, ਤੇ ਉਹ ਕੌਣ ਸੀ? ਇਹ ਜੋ ਲਿਖਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬਾਈ ਫੱਗਣ ਵੀਹ ਸੌ ਇੱਕੀ ਬਿਕਰਮੀ ਹਰਦੋ ਫਰਾਲਾ ਗੁਰਮੀਤ ਸਿੰਘ ਦੇ ਗ੍ਰਹਿ ਜੌਂ ਦੇ ਦਾਣੇ ਦੀ ਗੱਲ ਹੈ, ਤੇ ਇਹਦੇ ਵਿੱਚ ਸਭ ਪਤਾ ਲੱਗ ਜਾਵੇਗਾ ਕਿ ਉਹ ਪੂਰਨ ਪਰਮੇਸ਼ਵਰ ਕੀ ਕਰ ਰਿਹਾ ਸੀ। ਇਸ ਦਿਨ ਪ੍ਰਭੂ ਪੂਰਨ ਪਰਮੇਸ਼ਵਰ ਜੀ ਨੇ ਅਗੰਮਾ ਵਿਹਾਰ ਕੀਤਾ, ਦੁਆਬਾ ਸੰਗਤ ਦਾ ਸਾਂਝਾ ਲੰਗਰ ਤਿਆਰ ਕੀਤਾ। ਪਾਤਸ਼ਾਹ ਨੇ ਲੰਗਰ ਤਿਆਰ ਕਰਾਇਆ। ਇੱਥੋਂ ਪਤਾ ਲੱਗੇ ਤੁਹਾਨੂੰ ਲੰਗਰ ਕਿਸ ਤਰ੍ਹਾਂ ਤਿਆਰ ਕਰਨਾ ਹੈ, ਕਿਸ ਤਰ੍ਹਾਂ ਦਾ ਲੰਗਰ ਸੰਗਤ ਵਿੱਚ ਵਰਤਾਉਣਾ ਹੈ, ਇਹ ਸਭ ਪ੍ਰਭ ਇਹਦੇ ਵਿੱਚ ਸਪਸ਼ਟ ਕਰ ਦੇਣਗੇ। ਲੰਗਰ ਵਰਤਾਉਣ ਲਈ ਤਰਤੀਬ ਇਸ ਤਰ੍ਹਾਂ ਕੀਤੀ ਕਿ ਕਿਸ ਨੇ ਕੀ ਕੰਮ ਕਰਨਾ ਹੈ। ਪਾਤਸ਼ਾਹ ਨੇ ਪਹਿਲਾਂ ਡਿਊਟੀ ਲਗਾਈ ਗੁਰਮੁਖ ਸਿੰਘ, ਜਿਸ ਦਾ ਪਿਛਲਾ ਜਾਮਾ ਰਵਿਦਾਸ ਦਾ ਸੀ। ਗੁਰਮੁਖ ਸਿੰਘ ਦੀ ਡਿਊਟੀ ਲੱਗੀ ਕਿ ਉਹ ਦਾਲ ਵਰਤਾਵੇਗਾ। ਦਾਲ ਤਿਆਰ ਕੀਤੀ ਗਈ। ਜਲ ਪਿਆਉਣ ਲਈ ਲਾਲ ਸਿੰਘ ਹੇਰਾਂ ਵਾਲਾ ਤੇ ਰਾਜ ਨਰੈਣ, ਰਾਜ ਨਰੈਣ ਪਟਨੇ ਵਾਲਾ, ਉਹਨਾਂ ਦੀ ਡਿਊਟੀ ਲੱਗੀ ਕਿ ਇਹਨਾਂ ਨੇ ਜਲ ਵਰਤਾਉਣਾ ਹੈ। ਥਾਲ ਸਾਫ਼ ਕਰਕੇ ਰੱਖਣੇ ਨੇ ਉਹ ਕਿਸ਼ਨ ਸਿੰਘ ਅੱਲੜ ਪਿੰਡੀ ਵਾਲਾ, ਜਮਨ ਜਮਾਦਾਰ ਕਿਸ਼ਨ ਸਿੰਘ। ਫੁਲਕੇ ਸਾਹਿਬ ਸਤਿਗੁਰ ਸਿੰਘਾਸਨ ਦੇ ਵਿੱਚ ਬੈਠ ਕੇ ਆਪ ਫੁਲਕੇ ਵੰਡਣਗੇ ਤੇ ਸਿੰਘਾਸਨ ਵਿਚਕਾਰ ਡਾਹੁਣਾ ਹੈ। ਸੰਗਤ ਦੀ ਤਰਤੀਬ ਕਿਸ ਤਰ੍ਹਾਂ ਰੱਖੀ ਕਿ ਸਾਰੇ ਇਸ ਤਰ੍ਹਾਂ ਬੈਠਣ, ਉਹਨਾਂ ਦਾ ਮੁਖ ਪਾਤਸ਼ਾਹ ਵੱਲ ਹੋਵੇ ਤੇ ਪਿੱਠ ਪਿੱਛੇ ਹੋਵੇ।
ਚਾਰੇ ਪਾਸੇ ਪੰਗਤ ਇਸ ਤਰ੍ਹਾਂ ਲਾਉਣੀ ਹੈ ਕਿ ਸਾਰਿਆਂ ਦੇ ਮੁਖ ਅੰਦਰ ਵੱਲ ਹੋਣ ਤੇ ਪਿੱਠ ਬਾਹਰ ਹੋਵੇ। ਆਪ ਪ੍ਰਭ ਨੇ ਜੌਂ ਦਾ ਦਾਣਾ ਖਾਣਾ ਹੈ ਅਤੇ ਜੌਂ ਦੇ ਦਾਣੇ ਦਾ ਲੇਖ ਪੂਰਾ ਕੀਤਾ। ਇਹ ਗੱਲ ਇਸ ਤਰ੍ਹਾਂ ਹੈ, ਰਿਸ਼ੀ ਬਾਲਮੀਕ ਦੇ ਤ੍ਰੇਤੇ ਦਾ ਲੇਖ ਹੈ। ਬਾਲਮੀਕ ਇੱਕ ਇਸ ਥਾਂ ਜਿੱਥੇ ਬਿਹਾਰ ਚੱਲ ਰਿਹਾ, ਇਸ ਥਾਂ ਇੱਕ ਵਾਰ ਅੱਠ ਦਿਨ ਰਹਿ ਕੇ ਗਿਆ। ਤੇ ਹੁਣ ਬਾਲਮੀਕ ਕੌਣ ਸੀ? ਡਾਕਟਰ ਪਾਲ ਸਿੰਘ। ਉਸ ਦੇ ਕੋਲ ਭੁੰਨੇ ਹੋਏ ਜੌਂ ਦੀ ਇੱਕ ਗੱਠ ਸੀ। ਉਸ ਗੱਠ ਵਿੱਚੋਂ ਇੱਕ ਜੌਂ ਦਾ ਦਾਣਾ ਇੱਥੇ ਡਿੱਗ ਗਿਆ ਤੇ ਬਾਲਮੀਕ ਜਦੋਂ ਇੱਥੋਂ ਬਾਰਾਂ ਕੋਹ ਦੂਰ ਚਲਾ ਗਿਆ ਤਾਂ ਤੇਰਾਂ ਜਣਿਆਂ ਨੇ, ਬਾਰਾਂ ਉਹਦੇ ਨਾਲ ਸੀ, ਤੇਰ੍ਹਵਾਂ ਬਾਲਮੀਕ ਸੀ, ਤੇਰਾਂ ਜਣਿਆਂ ਨੇ ਬਾਕੀ ਜੌਂ ਦੇ ਦਾਣੇ ਛਕ ਲਏ। ਉਸ ਵੇਲੇ ਉਸ ਜੌਂ ਜੋ ਜੋ ਜੌਂ ਦਾ ਦਾਣਾ ਗਿਰ ਗਿਆ ਸੀ, ਉਸਨੇ ਸ਼ਬਦੀ ਰੂਪ ਪੁਕਾਰ ਕੀਤੀ। ਬਾਲਮੀਕ ਕੋਲ ਉਹ ਪੁਕਾਰ ਪਹੁੰਚੀ ਕਿ ਤੂੰ ਮੈਨੂੰ ਇਕੱਲੇ ਨੂੰ ਇੱਥੇ ਛੱਡ ਗਿਆ ਹੈ, ਮੈਂ ਖਾਕ ਮਿੱਟੀ ਵਿੱਚ ਰੁਲ ਰਿਹਾ ਹਾਂ। ਧੁਰ ਦੇ ਹੁਕਮ ਨਾਲ ਬਾਲਮੀਕ ਤੇ ਜੌਂ ਜੋ ਸ਼ਬਦੀ ਰੂਪੀ ਬਚਨ ਕਰ ਰਹੇ ਸਨ, ਉਹ ਸਾਰਾ ਭੇਦ ਪ੍ਰਭ ਨੇ ਹਰ ਬਾਣੀ ਰਾਹੀਂ ਇਸ ਤਰ੍ਹਾਂ ਖੋਲ੍ਹਿਆ ਹੈ। ਬਾਲਮੀਕ ਬੋਲਦਾ ਹੈ, ਧੁਰ ਦੇ ਹੁਕਮ ਨਾਲ ਕਿਹਾ, ਨਾ ਹੋ ਨਾਰਾਜ਼ ਜੌਂ, ਤੂੰ ਨਾਰਾਜ਼ ਨਾ ਹੋ, ਤੈਨੂੰ ਦਿਆਂ ਦ੍ਰਿੜਾਈਆ, ਤੇਰਾ ਸਭ ਦੇ ਨਾਲੋਂ ਚੰਗਾ ਬਣੇ ਸਵਾਦ। ਤੂੰ ਤਾਂ ਜਿਹੜੇ ਅਸੀਂ ਬਾਰਾਂ ਜਾਣਿਆਂ ਨੇ ਖਾ ਲਏ, ਤੇਰਾਂ ਜਾਣਿਆਂ ਨੇ, ਉਹ ਜੌਆਂ ਨਾਲੋਂ ਵੀ ਤੇਰਾ ਚੰਗਾ ਸਵਾਦ ਬਣੇਗਾ। ਰਸ ਸਾਚਾ ਰੂਪ ਵਟਾਈਆ। ਜੌਂ ਕਿਹਾ, ਕਵਣ ਮੇਰੀ ਪੂਰੀ ਕਰੇ ਖਾਹਸ਼, ਕਵਣ ਮੇਰੀ ਪੂਰੀ ਕਰੇ ਖਾਹਸ਼, ਮੈਨੂੰ ਦੇ ਸਮਝਾਈਆ। ਬਾਲਮੀਕ ਕਿਹਾ, ਜਿਸ ਵੇਲੇ ਆਵੇ ਪੁਰਖ ਵਿਨਾਸ਼, ਜਿਸ ਵੇਲੇ ਉੱਥੇ ਹਰਦੋ ਫਰਾਲਾ, ਉਸ ਵੇਲੇ ਪੁਰਖ ਵਿਨਾਸ਼ ਹਾਜ਼ਰ ਸੀ। ਜਿਸ ਵੇਲੇ ਆਵੇ ਪੁਰਖ ਵਿਨਾਸ਼, ਜੋਤੀ ਜਾਤਾ ਫੇਰਾ ਪਾਈਆ, ਕਲਯੁਗ ਅੰਤ ਤੂੰ ਉਸ ਦਾ ਬਣਨਾ ਖਾਜ, ਉਹ ਤੈਨੂੰ ਖਾਵੇਗਾ ਤੇ ਤੂੰ ਤਾਂ ਸਾਡੇ ਨਾਲੋਂ ਵੀ ਚੰਗਾ, ਜਿਹੜੇ ਬਾਕੀ ਜੋ ਨਾਲੋਂ ਚੰਗਾ ਸਵਾਦ ਬਣੇਗਾ। ਕਲਯੁਗ ਅੰਤ ਤੂੰ ਉਸ ਦਾ ਬਣਨਾ ਖਾਜ, ਖਾਮ ਖਾ ਨਾ ਕੋਈ ਲੜਾਈ ਆ। ਵੀ ਖਾਮ ਖਾ ਲੜਾਈ ਕਿਉਂ ਕਰ ਰਿਹਾ, ਤੈਨੂੰ ਤਾਂ ਮਾਨ ਵਡਿਆਈ ਹੋਰ ਮਿਲ ਰਹੀ ਆ। ਉਸ ਕਿਹਾ, ਮੈਨੂੰ ਦੱਸ ਉਹਦੇ ਲੱਭਣ ਦੀ ਜਾਚ। ਜੌਂ ਨੇ ਕਿਹਾ, ਮੈਨੂੰ ਦੱਸ ਉਹਦੇ ਲੱਭਣ ਦੀ ਜਾਚ, ਕਿਸ ਵੇਖਾਂ ਅੱਖ ਖੁਲਾਈ ਆ। ਬਾਲਮੀਕ ਕਿਹਾ, ਕਮਲਿਆ, ਸਾਡੇ ਸਤਵੀਰ ਜੀ ਧਿਆਨ ਨਾਲ ਸੁਣਨਾ, ਤੇ ਉਹ ਬਾਲਮੀਕ ਜੌਂ ਨੂੰ ਸਮਝਾ ਰਿਹਾ ਹੈ। ਕੀ ਕਹਿੰਦਾ ਹੈ ਉਹ? ਜੌਂ ਕਹਿੰਦਾ ਹੈ ਕਿ ਮੈਂ ਮੈਨੂੰ ਉਹਦੇ ਲੱਭਣ ਦੀ ਜਾਂਚ ਦੱਸ ਦੇ। ਤਾਂ ਬਾਲਮੀਕ ਕਹਿੰਦਾ, ਕਮਲਿਆ, ਉਹਦੇ ਸਿਰ ਤੇ ਹੋਣਾ ਤਾਜ, ਦੋ ਜਹਾਨਾਂ ਮਾਲਕ ਬੇਪਰਵਾਹੀ ਆ। ਹੋਰ ਤੈਨੂੰ ਕੀ ਪਹਿਚਾਣ ਆ?
ਉਸਦੇ ਸਿਰ ਤੇ ਹੋਣਾ ਤਾਜ, ਦੋ ਜਹਾਨਾਂ ਮਾਲਕ ਬੇਪਰਵਾਹੀ ਆ, ਭਗਤਾਂ ਦੀ ਹੋਣੀ ਜਮਾਤ। ਉੱਥੇ ਭਗਤਾਂ ਦੇ ਸਾਰੇ ਨਾਂ ਗਿਣਤੇ, ਕਿਸ਼ਨ ਸਿੰਘ ਅੱਲੜ ਪਿੰਡੀ ਵਾਲਾ, ਗੁਰਮੁਖ ਸਿੰਘ, ਤੇ ਭਗਤਾਂ ਦੀ ਹੋਣੀ ਜਮਾਤ, ਸੰਤਾਂ ਦਾ ਸੰਗ ਵਿਖਾਈਆ, ਨਾਥਾਂ ਦਾ ਹੋਣਾ ਨਾਥ, ਗਰੀਬਾਂ ਗੋਦ ਉਠਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਲੇਖ ਤੇਰਾ ਲੇਖਾ ਦੇ ਚੁਕਾਈਆ। ਮੈਂ ਕਿਹਾ, ਜਿਉਂ ਕਿਹਾ, ਜਿਉਂ ਕਹਿੰਦਾ ਹੈ, ਜਿਉਂ ਕਿਹਾ ਕਿ ਸੱਚ ਮੈਨੂੰ ਖਾਵੇ, ਕਿ ਸੱਚ ਮੈਨੂੰ ਖਾਵੇ, ਤੁਰ ਫਰਮਾਨ ਦੇ ਸਮਝਾਈਆ। ਬਾਲਮੀਕ ਕਿਹਾ ਹਾਂ, ਉਹ ਭਗਤਾਂ ਰਾਹ ਤਕਾਵੇ, ਹਾਂ ਉਹ ਭਗਤਾਂ ਰਾਹ ਤਕਾਵੇ, ਜੁਗ ਜੁਗ ਵੇਖ ਵਿਖਾਈਆ। ਬਾਲਮੀਕ ਕਿਹਾ ਨਾਲ ਦਾਅਵੇ, ਹੁਕਮ ਦਿੱਤਾ ਦ੍ਰਿੜਾਈਆ। ਦਾਅਵੇ ਨਾਲ ਕਹਿ ਰਿਹਾ ਬਾਲਮੀਕ ਤੇ ਨਾਲੇ ਦੱਸਦਾ ਹੈ ਕਿ ਇਹ ਸਤਿਗੁਰ ਦਾ ਹੁਕਮ ਹੈ ਜੋ ਮੈਂ ਤੈਨੂੰ ਦੱਸ ਰਿਹਾ ਹਾਂ। ਦਾਅਵੇ ਨਾਲ ਦਿੱਤਾ ਦ੍ਰਿੜਾਈਆ। ਜਿਉਂ ਕਿਹਾ, ਬੜੀ ਅੱਛੀ ਲਿਖਤ ਹੈ, ਇਹ ਸਭ ਕੁਝ ਭੇਦ ਖੋਲ ਰਹੀ ਹੈ। ਜਿਉਂ ਕਿਹਾ ਕਿ ਉਹ ਜ਼ਰੂਰ ਇੱਥੇ ਆਵੇ, ਉਹ ਕੋਈ ਨਿਰਗੁਣ ਹੈ? ਉਹ ਤਾਂ ਬੰਦਿਆਂ ਵਰਗਾ ਬੰਦਾ ਬਣ ਕੇ ਅਕਾਲ ਪੁਰਖ ਨਿਰਗੁਣ ਤੋਂ ਸਰਗੁਣ ਮਾਤ ਲੋਕ ਵਿੱਚ ਆਇਆ। ਜਿਉਂ ਕਹਿੰਦਾ ਕੀ ਜ਼ਰੂਰ ਇੱਥੇ ਆਵੇ, ਆਪਣਾ ਫੇਰਾ ਪਾਈਆ, ਉਹਦੀ ਕੀ ਨਿਸ਼ਾਨੀ ਕਿਦ ਵਿੱਚ ਸਮਝਾਵੇ, ਮੈਨੂੰ ਦੇ ਦ੍ਰਿੜਾਈਆ। ਬਾਲਮੀਕ ਕਿਹਾ ਉਹ ਸੋਹੰਗ ਢੋਲਾ ਗਾਵੇ, ਉਹ ਸੋਹੰਗ ਢੋਲਾ ਗਾਵੇ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਈਆ। ਸੋਹੰਗ ਢੋਲਾ ਗਾਵੇ, ਇਹ ਉਹਦਾ ਨਾਂ ਹੈ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਉਹ ਸੋਹੰਗ ਢੋਲਾ ਗਾਵੇ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਈਆ। ਹਰ ਘਟ ਅੰਦਰ ਰਾਵੇ, ਰਹਿਬਰ ਨੂਰ ਖੁਦਾਈਆ। ਹਰ ਘਟ ਦੇ ਵਿੱਚ ਰਮਿਆ ਹੋਏਗਾ, ਪਰ ਉਹ ਉੱਥੇ ਹਰ ਦੋ ਫਲਾਲੇ ਆਵੇਗਾ, ਸੋਹੰਗ ਢੋਲਾ ਗਾਵੇਗਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਵੇਗਾ। ਹਰ ਘਟ ਅੰਦਰ ਆਵੇ, ਰਹਿਬਰ ਨੂਰ ਖੁਦਾਈਆ, ਭਗਤਾਂ ਦੀ ਬੇਲ ਵਧਾਵੇ, ਬਲਦੀਅਤ ਆਪਣੀ ਦੇ ਸਮਝਾਈਆ। ਜਿਉਂ ਕਿਹਾ ਕਿ ਉਹ ਭਗਤਾਂ ਨੂੰ ਭੁੱਖਾ ਰਖਾਵੇ, ਵੀ ਆਪ ਜਿਉਂ ਖਾ ਜਾਏਗਾ। ਉਹ ਪੁੱਛਦਾ ਕਿ ਉਹ ਭਗਤਾਂ ਨੂੰ ਭੁੱਖਾ ਰਖਾਵੇ, ਹੋਰ ਨਜ਼ਰ ਕੁਛ ਨਾ ਆਈਆ। ਬਾਲਮੀਕ ਕਿਹਾ ਨਹੀਂ, ਉਹਨਾਂ ਨੂੰ ਆਪਣੀ ਹੱਥੀਂ ਆਪ ਰਜਾਵੇ, ਕਿਉਂਕਿ ਫੁਲਕੇ ਵਰਤਾਉਣ ਲਈ ਉਹ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਵਿਸ਼ਨੂੰ ਭਗਵਾਨ ਨੇ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਆਪਣੀ ਡਿਊਟੀ ਲਗਾਈ ਤੇ ਉਹਨਾਂ ਨੂੰ ਆਪਣੇ ਹੱਥੀਂ ਫੁਲਕੇ ਵਰਤਾ ਰਹੇ ਨੇ। ਬਾਲਮੀਕ ਕਿਹਾ ਨਹੀਂ ਬਈ ਭਗਤਾਂ ਨੂੰ ਭੁੱਖੇ ਰੱਖੇਗਾ, ਜੌਂ ਨੇ ਕਿਹਾ। ਤੇ ਬਾਲਮੀਕ ਕਿਹਾ ਨਹੀਂ, ਉਹਨਾਂ ਨੂੰ ਆਪਣੀ ਹੱਥੀਂ ਆਪ ਰਜਾਵੇ, ਭੁੱਖਿਆਂ ਭੁੱਖ ਗਵਾਈ ਆ, ਜਿਹੜਾ ਦੇ ਨਾ ਕਦੇ ਪਛਤਾਵੇ, ਜਿਹੜਾ ਦੇ ਨਾ ਕਦੇ ਪਛਤਾਵੇ, ਉਹ ਮਾਲਕ ਆਵੇ ਧੁਰ ਦਰਗਾਹੀ, ਉਹ ਹੋਏਗਾ ਉੱਥੇ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਮੀਤ ਸਿੰਘ ਦੇ ਕਾਰਨ ਫੇਰਾ ਪਾਵੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਮੀਤ ਸਿੰਘ ਦੇ ਕਾਰਨ ਫੇਰਾ ਪਾਵੇ, ਰੋਟੀਆਂ ਦਾ ਲਾਲਚ ਨਾ ਕੋਈ ਰਖਾਈਆ। ਰੋਟੀ ਖਾਣ ਨਹੀਂ ਆਇਆ ਟੁੱਕਰ, ਦੁੱਧ ਪੀਣ ਦੀ ਆਸ ਨਾ ਕੋਈ ਰਖਾਈਆ। ਜੁਗ ਚੌਂਕੜੀ ਦੇ ਵਿਹਾਰ ਪਿੱਛੇ ਆਇਆ ਉੱਤਰ, ਜੁਗ ਚੌਂਕੜੀ ਦੇ ਵਿਹਾਰ ਪਿੱਛੇ ਆਇਆ ਉੱਤਰ, ਦੂਰ ਦੁਰਾਡਾ ਬੇਪਰਵਾਹੀਆ। ਵੇਖਿਓ, ਪ੍ਰਭ ਦੱਸ ਰਹੇ ਹਨ, ਪਹਿਲਾਂ ਲੰਗਰ ਕੀ ਵਰਤਾਇਆ? ਫੁਲਕੇ ਦਾਲ, ਦਾਲ ਫੁਲਕਾ ਲੰਗਰ ਸੁਣਿਆ ਨਾ, ਦਾਲ ਫੁਲਕਾ ਹੀ ਬਣਾਇਆ। ਇਹ ਪਾਤਸ਼ਾਹ ਨੇ ਦੁਆਬੇ ਦੀ ਸੰਗਤ ਦਾ ਲੰਗਰ ਉੱਥੇ ਵਰਤਾਇਆ। ਜੁਗ ਚੌਂਕੜੀ ਦੇ ਵਿਹਾਰ ਪਿੱਛੇ ਆਇਆ ਉੱਤਰ, ਦੂਰ ਦੁਰਾਡਾ ਬੇਪਰਵਾਹੀਆ। ਵੇਖਿਓ ਕਿਸੇ ਖਰਚ ਪਿੱਛੇ ਘਰ ਵਿੱਚ ਕਰਿਓ ਨਾ ਕੁਸਰ ਕੁਸਰ ਵੀ ਸਾਡਾ ਖਰਚ ਹੋ ਗਿਆ ਇੰਨਾ, ਅਸੀਂ ਲੰਗਰ ਚ ਦੇਤਾ। ਘਰ ਵਿੱਚ ਕਰਿਓ ਨਾ ਕੁਸਰ ਕੁਸਰ, ਸੱਚ ਦਿਆਂ ਸਮਝਾਈਆ। ਇਹ ਸਮਾਂ ਬੜਾ ਔਖਾ ਮਿਲਦਾ ਮੁਸ਼ਕਲ, ਇਹ ਸਮਾਂ ਬੜਾ ਔਖਾ ਮਿਲਦਾ ਮੁਸ਼ਕਲ, ਲੱਭਿਆ ਹੱਥ ਕਿਸੇ ਨਾ ਆਈਆ। ਸ਼ੁਕਰ ਕਰੋ, ਸ਼ੁਕਰ ਕਰੋ, ਭਾਗ ਲੱਗਾ ਤੁਹਾਡੀ ਕੁੱਲ, ਕੁੱਲ ਮਾਲਕ ਹੋਇਆ ਸਹਾਈਆ, ਕੁੱਲ ਮਾਲਕ ਹੋਇਆ ਸਹਾਈਆ। ਤੁਸੀਂ ਕੀ ਕੀਮਤ ਦਿਓ, ਤੁਸੀਂ ਕੀ ਕੀਮਤ ਦਿਓ ਤੇ ਕੀ ਚੁਕਾਓ ਮੁੱਲ, ਕਵਣ ਤਰਾਜੂ ਤੋਲ ਤੁਲਾਈਆ। ਸੱਚ ਪੁੱਛੋ ਤੁਸੀਂ ਮੇਰੇ ਪ੍ਰੇਮ ਪਿਆਰ ਦੇ ਅਗੰਮੀ ਫੁੱਲ, ਜਿਨ੍ਹਾਂ ਦੇ ਵਿੱਚ ਸੁਗੰਧੀ ਅੰਦਰ ਦਿੱਤੀ ਟਿਕਾਈ। ਤੁਸੀਂ ਪ੍ਰੇਮ ਪਿਆਰ ਦੇ ਉਹ ਅਗੰਮੀ ਫੁੱਲ ਹੋ ਜਿਨ੍ਹਾਂ 'ਚ ਸੁਗੰਧੀ ਪ੍ਰਭ ਨੇ ਆਪ ਟਿਕਾਈ ਹੈ। ਅਜੇ ਵੀ ਰਾਤ ਦਾ ਲੇਖਾ, ਅਜੇ ਵੀ ਰਾਤ ਦਾ ਲੇਖਾ ਹਿਸਾਬ ਕਰ ਲਿਓ ਕੁੱਲ। ਪਾਤਸ਼ਾਹ ਕਹਿੰਦੇ ਨੇ ਕਿ ਕਿਤੇ ਉਹ ਦੁਆਬੇ ਵਾਲਿਆਂ ਨੂੰ ਕਹਿੰਦੇ ਨੇ ਕਿ ਕਿਤੇ ਇਹ ਨਾ ਸਮਝਿਓ ਕਿ ਬਹੁਤ ਖਰਚ ਹੋ ਗਿਆ ਸਾਡਾ ਲੰਗਰ ਦੇ ਉੱਤੇ, ਤੇ ਰਾਤ ਨੂੰ ਹਿਸਾਬ ਕਰ ਲਿਓ। ਹਿਸਾਬ ਕਰਕੇ ਪਾਤਸ਼ਾਹ ਨੇ ਕੀ ਦੱਸ ਦਿੱਤਾ? ਬਹੱਤਰਾਂ ਉੱਤੇ ਅੰਕ ਨਾ ਕੋਈ ਵਧਾਈਆ, ਬਹੱਤਰ ਬਹੱਤਰ ਰੁਪਏ ਲੱਗੇ ਨੇ ਤੁਹਾਡੇ ਸਾਰਿਆਂ ਦੇ। ਇਹ ਸੰਗਤ ਦਾ ਅਸੂਲ ਅਸਲ ਰਿਹਾ ਦ੍ਰਿੜਾਈਆ। ਸਭ ਨੇ ਮਿਲ ਕੇ ਸੇਵਾ ਕਰਨੀ, ਇਹ ਸੰਗਤ ਦਾ ਅਸੂਲ ਪ੍ਰਭੂ ਸਮਝਾ ਰਹੇ ਨੇ। ਸਭ ਨੇ ਮਿਲ ਕੇ ਸੇਵਾ ਕਰਨੀ, ਸਮਝਣਾ ਨਹੀਂ ਕੋਈ ਲੱਗਾ ਮਸੂਲ। ਮਿਸਾਲ ਨਵੀਂ ਕਾਇਮ ਕਰਾਈ ਹੈ, ਨਵੀਂ ਮਿਸਾਲ ਕਾਇਮ ਕੀਤੀ ਪਾਤਸ਼ਾਹ ਨੇ, ਇਸ ਤਰ੍ਹਾਂ ਲੰਗਰ ਬਣਾਉਣਾ ਦਾਲ ਫੁਲਕਾ। ਇਸ ਤਰ੍ਹਾਂ ਲਹਿਣਾ ਸਾਰਿਆਂ ਨੂੰ ਪਹਿਲੀ ਚੇਤ ਤੋਂ ਪਹਿਲਾਂ ਹੋਏ ਵਸੂਲ। ਜੇ ਤੁਹਾਡਾ ਕੋਈ ਖਰਚ ਹੋ ਗਿਆ ਤਾਂ ਪਹਿਲੀ ਚੇਤ ਆਉਣ ਵਾਲੀ ਹੈ, ਉਸ ਤੋਂ ਪਹਿਲਾਂ ਹੀ ਮੈਂ ਇਹ ਤੁਹਾਡੀ ਪੂਰਤੀ ਕਰ ਦੇਵਾਂਗਾ। ਇਸ ਤਰ੍ਹਾਂ ਲਹਿਣਾ ਸਾਰਿਆਂ ਨੂੰ ਪਹਿਲੀ ਚੇਤ ਤੋਂ ਪਹਿਲਾਂ ਹੋਏ ਵਸੂਲ, ਮਾਕੂਲ ਦਿਆਂ ਜਣਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਫਿਰ ਗੱਲ ਕੀ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਤੁਹਾਨੂੰ ਕਰੇ ਕਬੂਲ, ਤੁਹਾਨੂੰ ਕਰੇ ਕਬੂਲ। ਵੱਡੇ ਛੋਟੇ ਬੁੱਢੇ ਨੱਢੇ ਨੌਜਵਾਨ ਬਿਰਧ ਬਾਲ ਆਪਣੀ ਝੋਲੀ ਪਾਈਆ। ਉਹ ਦੋ ਲਾਈਨਾਂ ਨੇ।
ਲੰਗਰ ਕਹੇ, ਹੇ ਪ੍ਰਭੂ ਮੈਨੂੰ ਛਕਾਉਣਾ ਨਾਲ ਪਿਆਰ। ਇਹ ਇਹ ਸਾਰੀ ਸਿੱਖਿਆ ਪਾਤਸ਼ਾਹ ਇਸ ਰਾਹੀਂ ਦੇ ਰਹੇ ਨੇ। ਹੇ ਪ੍ਰਭੂ ਮੈਨੂੰ ਛਕਾਉਣਾ ਨਾਲ ਪਿਆਰ, ਗੁਰਮੁਖਾਂ ਦੇਣਾ ਖਵਾਈਆ, ਆਪਣਾ ਸਿੰਘਾਸਣ ਡਾਹੀਂ ਵਿਚਕਾਰ, ਚਾਰੋਂ ਕੁੰਟ ਪੰਗਤ ਲੈਣੀ ਟਿਕਾਈਆ। ਸਾਰਿਆਂ ਦੇ ਮੁਖ ਅੰਦਰ ਪਿੱਠ ਹੋਵੇ ਬਾਹਰ, ਮੈਂ ਵੇਖਾਂ ਚਾਈ ਚਾਈਆਂ, ਬਾਕੀ ਲੇਖਾ ਹੋਰ ਹੋਰ ਵਿਹਾਰ, ਜੌਂ ਖਾਣ ਤੋਂ ਬਾਅਦ ਜੌਂ ਖਾਣ ਤੋਂ ਬਾਅਦ ਦੇ ਲਿਖਾਈਆ। ਇਸ ਤੋਂ ਅੱਗੇ ਲਿਖਤ ਚੱਲਦੀ ਹੈ, ਜੌਂ ਖਾਣ ਤੋਂ ਬਾਅਦ ਜੇ ਹੋਰ ਤੁਹਾਡਾ ਲੇਖਾ ਜਿਹੜਾ ਹੈ ਉਹ ਮੈਂ ਜੌਂ ਖਾਣ ਤੋਂ ਬਾਅਦ ਲਿਖਾ ਦੇਵਾਂ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚੀ ਕਰਨੀ ਕਾਰ ਕਮਾਈ ਆ। ਸੋ ਮੇਰੇ ਵੀਰੋ, ਇਹ ਜੋ ਲੰਗਰ ਦੁਆਬੇ ਦੀ ਸੰਗਤ ਦਾ ਵਰਤਾਇਆ, ਉੱਥੇ ਕੀ ਸੀ? ਦਾਲ ਫੁਲਕਾ। ਕ੍ਰਿਸ਼ਨ ਸਿੰਘ ਨੇ ਥਾਲ ਸਾਫ਼ ਕਰਕੇ ਦੇਣੇ ਸੀ ਤੇ ਲਾਲ ਸਿੰਘ ਨੇ ਤੇ ਪਟਨੇ ਵਾਲੇ ਨੇ, ਰਾਜ ਨਾਰਾਇਣ ਨੇ ਜਲ ਛਕਾਉਣਾ ਸੀ। ਪਾਤਸ਼ਾਹ ਨੇ ਫੁਲਕੇ ਵਰਤਾਉਣੇ ਸੀ ਤੇ ਦਾਲ ਵਰਤਾਉਣ ਵਾਲਾ ਨਾਂ ਰੱਖ ਦਿੱਤਾ। ਸੋ ਇਸ ਤਰ੍ਹਾਂ ਲੰਗਰ ਦੀ ਰੀਤੀ ਪਾਤਸ਼ਾਹ ਦੇ, ਤੁਸੀਂ ਵੀ ਇਸ ਤੇ ਵਿਚਾਰ ਕਰੋ। ਤੇ ਪਾਤਸ਼ਾਹ ਨੇ ਵਡਿਆਈ ਵੀ ਦਿੱਤੀ। ਕੀ ਕਿਹਾ? ਮੈਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਿਹੜਾ ਫੁਲਕੇ ਵਰਤਾ ਰਿਹਾ, ਤੇ ਮੈਂ ਢੋਲਾ ਜਿਉਂ ਕਹਿੰਦਾ ਕੀ ਬੋਲੇਗਾ? ਉਹ ਕਹਿੰਦਾ ਸੋਹੰਗ, ਸੋਹੰਗ ਦਾ ਢੋਲਾ ਬੋਲੇਗਾ ਤੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਵੇਗਾ। ਸੋ ਸਾਹਿਬ ਸੱਚੇ ਪਾਤਸ਼ਾਹ ਦੀ ਇਹ ਲਿਖਤ ਤੁਹਾਡੇ ਨਾਲ ਸਾਂਝੀ ਕਰਦਿਆਂ ਬੇਨਤੀ ਕਰਦਾ ਹਾਂ, ਪਾਤਸ਼ਾਹ ਸਾਰਿਆਂ ਨੂੰ ਸਮੱਤ ਦੇ ਤਾਂ ਕਿ ਇਸ ਵਿਹਾਰ ਦਾ ਪਤਾ ਅੱਛੀ ਤਰ੍ਹਾਂ ਇਹਨਾਂ ਨੂੰ ਲੱਗ ਜਾਵੇ। ਤੇ ਜੇ ਬੋਲਣ ਵਿੱਚ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ, ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਰੱਖਣਾ। ਉੱਚੇ ਜੈਕਾਰੇ ਲਗਾਉਣੇ ਹਨ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ।